ਅੱਜ ਆਪਾਂ ਕੰਪਿਊਟਰ ਦੇ ਵੱਖ-ਵੱਖ ਭਾਗਾਂ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਮੋਨੀਟਰ। ਮੋਨੀਟਰ ਇੱਕ ਆਊਟਪੁੱਟ ਯੰਤਰ ਹੈ। ਇਹ ਨਤੀਜਿਆਂ ਨੂੰ ਸਕਰੀਨ ਉੱਪਰ ਵਿਖਾਉਂਦਾ ਹੈ। C P U। C P U ਦਾ ਪੂਰਾ ਨਾਮ ਸੈਂਟਰਲ ਪ੍ਰੋਸੈਸਿੰਗ ਯੂਨਿਟ ਹੈ। ਇਸ ਨੂੰ ਕੰਪਿਊਟਰ ਦਾ ਦਿਮਾਗ ਵੀ ਆਖਿਆ ਜਾਂਦਾ ਹੈ। ਕੰਪਿਊਟਰ ਸਿਸਟਮ ਦਾ ਪੂਰਾ ਕੰਟਰੋਲ ਇਸ ਭਾਗ ਕੋਲ ਹੁੰਦਾ ਹੈ। ਕੀਬੋਰਡ। ਕੀਬੋਰਡ ਇੱਕ ਇਨਪੁੱਟ ਉਪਕਰਨ ਹੈ। ਇਸ ਰਾਹੀਂ ਅਸੀਂ ਕੰਪਿਊਟਰ ਸਿਸਟਮ ਵਿੱਚ ਸੂਚਨਾਵਾਂ ਦਾਖਲ ਕਰ ਸਕਦੇ ਹਾਂ। ਮਾਊਸ। ਇਹ ਇੱਕ ਪੁਆਇੰਟਿੰਗ ਉਪਕਰਨ ਹੈ। ਇਸ ਦੀ ਮਦਦ ਨਾਲ ਅਸੀਂ ਕੰਪਿਊਟਰ ਸਿਸਟਮ ਦੇ ਸਾਫਟਵੇਅਰ ਭਾਗ ਨੂੰ ਕੰਟਰੋਲ ਕਰ ਸਕਦੇ ਹਾਂ। ਮਦਰਬੋਰਡ। ਮਦਰਬੋਰਡ C P U ਦੇ ਅੰਦਰ ਮੌਜੂਦ ਹੁੰਦਾ ਹੈ। ਇਹ ਸਾਰੇ ਭਾਗਾਂ ਨੂੰ ਬਿਜਲੀ ਸਪਲਾਈ ਕਰਦਾ ਹੈ ਅਤੇ ਸਾਰੇ ਭਾਗਾਂ ਵਿੱਚ ਤਾਲਮੇਲ ਪੈਦਾ ਕਰਦਾ ਹੈ। U P S। Computer ਵਿੱਚ ਲਗਾਤਾਰ ਬਿਜਲੀ ਸਪਲਾਈ ਕਰਨ ਦਾ ਕੰਮ U P S ਦੁਆਰਾ ਕੀਤਾ ਜਾਂਦਾ ਹੈ। ਸਪੀਕਰ। ਸਪੀਕਰ ਰਾਹੀਂ ਅਸੀਂ ਕੰਪਿਊਟਰ ਸਿਸਟਮ ਦੀ ਆਵਾਜ਼ ਸੁਣ ਸਕਦੇ ਹਾਂ। ਮਾਈਕ੍ਰੋਫੋਨ। ਮਾਈਕ੍ਰੋਫੋਨ ਦੀ ਮਦਦ ਨਾਲ ਅਸੀਂ ਆਪਣੀ ਆਵਾਜ਼ ਕੰਪਿਊਟਰ ਸਿਸਟਮ ਵਿੱਚ ਦਾਖਲ ਕਰ ਸਕਦੇ ਹਾਂ। ਵੈਬ ਕੈਮਰਾ। ਵੈਬ ਕੈਮਰੇ ਦੀ ਮਦਦ ਨਾਲ ਅਸੀਂ ਆਨਲਾਈਨ ਵੀਡੀਓ ਕਾਲ ਜਾਂ ਮੀਟਿੰਗ ਕਰ ਸਕਦੇ ਹਾਂ। ਪ੍ਰਿੰਟਰ। ਇਹ ਕੰਪਿਊਟਰ ਦੁਆਰਾ ਪੇਸ਼ ਕੀਤੇ ਨਤੀਜਿਆਂ ਨੂੰ ਕਾਗਜ਼ ਉੱਪਰ ਛਾਪਦਾ ਹੈ। ਸਕੈਨਰ। ਸਕੈਨਰ ਦੀ ਮਦਦ ਨਾਲ ਅਸੀਂ ਪ੍ਰਿੰਟ ਸਮੱਗਰੀ ਜਾਂ ਫੋਟੋ ਨੂੰ ਸਕੈਨ ਕਰਕੇ ਕੰਪਿਊਟਰ ਵਿੱਚ ਸਟੋਰ ਕਰ ਸਕਦੇ ਹਾਂ। Pen drive. Pen drive data store ਕਰਨ ਵਾਲਾ ਉਪਕਰਨ ਹੈ। ਇਸ ਦੀ ਮਦਦ ਨਾਲ ਡਾਟਾ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਵਿੱਚ ਭੇਜਿਆ ਜਾ ਸਕਦਾ ਹੈ। C D D V D। C D D V D ਵਿੱਚ ਡਿਜੀਟਲ ਡਾਟਾ ਜਿਵੇਂ ਮਿਊਜ਼ਿਕ, ਫਿਲਮਾਂ, ਵੀਡੀਓ, ਸਾਫਟਵੇਅਰ ਪ੍ਰੋਗਰਾਮ ਆਦਿ ਸਟੋਰ ਕੀਤੇ ਜਾ ਸਕਦੇ ਹਨ। ਹੈੱਡਫੋਨ। ਹੈੱਡਫੋਨ ਦੀ ਮਦਦ ਨਾਲ ਅਸੀਂ ਦੂਜੇ ਵਿਅਕਤੀਆਂ ਨੂੰ ਡਿਸਟਰਬ ਕੀਤੇ ਬਗੈਰ ਇਕੱਲੇ ਕੰਪਿਊਟਰ ਸਿਸਟਮ ਦੀ ਆਵਾਜ਼ ਸੁਣ ਸਕਦੇ ਹਾਂ।
ਜੁਆਏਸਟਿਕ। ਜੁਆਏਸਟਿਕ ਇੱਕ ਕੰਟਰੋਲ ਉਪਕਰਨ ਹੈ। ਜੁਆਏਸਟਿਕ ਦੀ ਮਦਦ ਨਾਲ ਅਸੀਂ ਕੰਪਿਊਟਰ ਉੱਪਰ ਵੀਡੀਓ ਗੇਮ ਖੇਡ ਸਕਦੇ ਹਾਂ। Barcode scanner. ਇਸ ਉਪਕਰਨ ਦੀ ਮਦਦ ਨਾਲ ਅਸੀਂ ਚੀਜ਼ਾਂ ਉੱਪਰ ਲੱਗੇ ਬਾਰਕੋਡ ਨੂੰ ਸਕੈਨ ਕਰਕੇ ਉਸ ਵਿੱਚ ਦਿੱਤੀ ਜਾਣਕਾਰੀ ਨੂੰ ਕੰਪਿਊਟਰ ਸਕਰੀਨ ਉੱਪਰ ਵੇਖ ਸਕਦੇ ਹਾਂ। U S B cable. U S B cable ਦੀ ਮਦਦ ਨਾਲ ਕੰਪਿਊਟਰ ਦੇ ਵੱਖ-ਵੱਖ ਭਾਗਾਂ ਨੂੰ ਜੋੜਿਆ ਜਾਂਦਾ ਹੈ। ਮੋਡਮ। ਇਸ ਉਪਕਰਨ ਦੀ ਮਦਦ ਨਾਲ ਕੰਪਿਊਟਰ ਸਿਸਟਮ ਵਿੱਚ ਇੰਟਰਨੈਟ ਕਨੈਕਸ਼ਨ ਦਿੱਤਾ ਜਾਂਦਾ ਹੈ। ਰਾਊਟਰ। ਇਸ ਉਪਕਰਨ ਦੀ ਮਦਦ ਨਾਲ ਅਸੀਂ ਇੱਕ ਤੋਂ ਵਧੇਰੇ ਕੰਪਿਊਟਰਾਂ ਨੂੰ ਨੈੱਟਵਰਕ ਨਾਲ ਜੋੜ ਸਕਦੇ ਹਾਂ।
Thank you for watching. Video को लाइक करें, चैनल को सब्सक्राइब करें।